ਦੋਸਤੋ, ਸਾਲ ਦੋ ਹਜ਼ਾਰ ਬਾਰਾਂ, ਪੰਜਾਬ ਦੇ ਜ਼ਿਲ੍ਹੇ ਸੰਗਰੂਰ ਅਤੇ ਪਟਿਆਲਾ, ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਦੋਹਾਂ ਜ਼ਿਲ੍ਹਿਆਂ ਵਿੱਚ ਇੱਕ ਬੜਾ ਹੀ ਵੱਡਾ ਤੇ ਸ਼ਰਮਨਾਕ ਕਾਂਡ ਵਾਪਰਦਾ ਹੈ, ਜਦੋਂ ਸੰਗਰੂਰ ਅਤੇ ਪਟਿਆਲੇ ਜ਼ਿਲ੍ਹੇ ਦੇ ਵੱਖ-ਵੱਖ ਕਾਲਜਾਂ ਵਿੱਚ ਪੜ੍ਹਨ ਵਾਲੀਆਂ ਕਰੀਬ ਚਾਲੀ ਕੁੜੀਆਂ ਦੇ ਇਤਰਾਜ਼ਯੋਗ ਐਮਐਮਐਸ ਲੀਕ ਹੋ ਜਾਂਦੇ ਹਨ। ਇਹਨਾਂ ਐਮਐਮਐਸ ਵਿੱਚ ਵੱਖ-ਵੱਖ ਕੁੜੀਆਂ ਦੇ ਨਾਲ ਜ਼ਬਰ ਜਨਾਹ ਕੀਤਾ ਜਾ ਰਿਹਾ ਸੀ, ਪਰ ਜਦੋਂ ਇਸ ਕਾਂਡ ਦੀ ਅਸਲ ਸੱਚਾਈ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ। ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਕਾਲਜ ਵਿੱਚ ਪੜ੍ਹਦੇ ਚਾਰ ਦੋਸਤ, ਜਿਹੜੇ ਬੜੇ ਅਮੀਰ ਘਰਾਂ ਵਿੱਚੋਂ ਹੁੰਦੇ ਹਨ, ਇਹਨਾਂ ਚਾਰਾਂ ਦੋਸਤਾਂ ਵੱਲੋਂ ਵੱਖ-ਵੱਖ ਕਾਲਜਾਂ ਵਿੱਚ ਪੜ੍ਹਨ ਵਾਲੀਆਂ ਸੈਂਕੜੇ ਕੁੜੀਆਂ ਨਾਲ ਬਲਾਤਕਾਰ ਕੀਤਾ ਜਾਂਦਾ, ਉਹਨਾਂ ਦੀਆਂ ਵੀਡੀਓ ਬਣਾਈਆਂ ਜਾਂਦੀਆਂ ਤੇ ਜਦੋਂ ਪੁਲਿਸ ਇਹਨਾਂ ਚਾਰਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੀ ਹੈ ਤਾਂ ਲਗਭਗ ਢਾਈ ਸੌ ਤੋਂ ਵੱਧ ਵੱਖ-ਵੱਖ ਕੁੜੀਆਂ ਔਰਤਾਂ ਦੇ ਐਮਐਮਐਸ ਇਹਨਾਂ ਦੋਸ਼ੀਆਂ ਦੇ ਮੋਬਾਈਲ ਫੋਨਾਂ, ਕੰਪਿਊਟਰਾਂ ਵਿੱਚੋਂ ਮਿਲਦੇ ਹਨ। ਇਹ ਸਾਰੀਆਂ ਪੀੜਤ ਕੁੜੀਆਂ ਬੜੇ ਵਧੀਆ ਚੰਗੀਆਂ ਪਰਿਵਾਰਾਂ ਵਿੱਚੋਂ ਹੁੰਦੀਆਂ, ਜੋ ਵੱਖ-ਵੱਖ ਕਾਲਜਾਂ ਵਿੱਚ ਪੜ੍ਹਨ ਗਈਆਂ ਸਨ। ਪਰ ਫਿਰ ਇਹਨਾਂ ਚਾਰਾਂ ਦੋਸਤਾਂ ਦੀ ਹਵਸ ਦਾ ਸ਼ਿਕਾਰ ਕਿਵੇਂ ਬਣ ਜਾਂਦੀਆਂ? ਕਿਵੇਂ ਇਹ ਜਦੋਂ ਕਾਂਡ ਸਾਹਮਣੇ ਆਇਆ ਸੀ ਤਾਂ ਉਸ ਪਿੰਡ ਵਿੱਚ ਰਹਿਣ ਵਾਲੇ ਲੋਕ ਸ਼ਰਮ ਦੇ ਮਾਰੇ ਆਪਣਾ ਪਿੰਡ ਨਹੀਂ ਸੀ ਕਿਸੇ ਨੂੰ ਦੱਸਦੇ ਹੁੰਦੇ ਕਿ ਅਸੀਂ ਇਸ ਪਿੰਡ ਦੇ ਵਾਸੀ ਹਾਂ ਜਿੱਥੇ ਇਹ ਕਾਂਡ ਵਾਪਰਿਆ ਹੈ। ਦੋਸਤੋ, ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਅਤੇ ਸ਼ਰਮਨਾਕ ਕਾਂਡ ਜੋ ਦੋ ਹਜ਼ਾਰ ਬਾਰਾਂ ਦੇ ਵਿੱਚ ਸੰਗਰੂਰ ਪਾਤੜਾਂ ਤੋਂ ਸਾਹਮਣੇ ਆਇਆ ਸੀ, ਕੀ ਕੁਝ ਵਾਪਰਿਆ ਉਸ ਵਕਤ ਸੰਗਰੂਰ ਜ਼ਿਲ੍ਹੇ ਵਿੱਚ, ਆਓ ਅੱਜ ਦੀ ਇਸ ਵੀਡੀਓ ਰਾਹੀਂ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੀ ਇਹ ਕਹਾਣੀ ਬਿਲਕੁਲ ਸੱਚੀ ਘਟਨਾ ਤੇ ਆਧਾਰਿਤ ਹੈ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਕਾਲਜ ਵਿੱਚ ਪੜ੍ਹਨ ਵਾਲੇ ਸੰਗਰੂਰ ਜ਼ਿਲ੍ਹੇ ਦੇ ਚਾਰ ਦੋਸਤਾਂ ਤੋਂ। ਇਹਨਾਂ ਚਾਰਾਂ ਚੋਂ ਦੋ ਸਕੇ ਚਾਚੇ ਤਾਇਆਂ ਦੇ ਪੁੱਤ ਸਨ। ਇਹ ਚਾਰੇ ਪਟਿਆਲੇ ਦੇ ਕਿਸੇ ਨਿੱਜੀ ਕਾਲਜ ਵਿੱਚ ਪੜ੍ਹ ਰਹੇ ਹੁੰਦੇ। ਚਾਰੇ ਘਰੋਂ ਕਾਫੀ ਅਮੀਰ ਹੁੰਦੇ ਹਨ। ਚੰਗੀ ਜ਼ਮੀਨ ਜਾਇਦਾਦ ਖੁੱਲ੍ਹਾ ਖਰਚਣ ਉਡਾਉਣ ਵਾਸਤੇ ਇਹਨਾਂ ਨੂੰ ਮਿਲਦਾ, ਜਿਸ ਕਾਰਨ ਕਾਲਜ ਜਾਂਦਿਆਂ ਛੇਤੀ ਹੀ ਇਹ ਨਸ਼ੇ ਪੱਤੇ ਦੇ ਵੀ ਆਦੀ ਬਣ ਜਾਂਦੇ। ਘਰ ਵਿੱਚ ਖੁੱਲ੍ਹੀ ਜ਼ਮੀਨ ਜਾਇਦਾਦ, ਕੋਠੀਆਂ, ਕਾਰਾਂ ਤੇ ਇਹ ਮਾਲਕ ਸਨ ਤੇ ਲਗਭਗ ਇਹਨਾਂ ਸਾਰਿਆਂ ਦੇ ਪਿਓ ਪੰਜਾਬ ਵਿੱਚ ਚੰਗੇ ਸਰਕਾਰੀ ਅਹੁਦਿਆਂ ਤੇ ਲੱਗੇ ਹੁੰਦੇ। ਕੁੱਲ ਮਿਲਾ ਕੇ ਇਹ ਚਾਰੇ ਅਮੀਰ ਘਰਾਣੇ ਦੀ ਇੱਕ ਵਿਗੜੀ ਹੋਈ ਔਲਾਦ ਹੁੰਦੇ ਹਨ। ਉਸ ਵਕਤ ਇਹਨਾਂ ਦੀ ਉਮਰ ਕੋਈ ਜ਼ਿਆਦਾ ਨਹੀਂ ਸੀ, ਬਲਕਿ ਇਹ ਚਾਰੇ ਵੀਹ ਇੱਕੀ ਸਾਲਾਂ ਦੇ ਹੁੰਦੇ। ਪਲੱਸ ਟੂ ਤੋਂ ਬਾਅਦ ਅਜੇ ਬੀਏ ਫਸਟ ਈਅਰ ਤੇ ਸੈਕਿੰਡ ਈਅਰ ਦੇ ਵਿੱਚ ਪੜ੍ਹ ਰਹੇ ਹੁੰਦੇ। ਚਾਰੇ ਦੋਸਤ ਕਾਰ ਤੇ ਕਾਲਜ ਜਾਂਦੇ ਤੇ ਕਾਲਜ ਵਿੱਚ ਪੜ੍ਹਦਿਆਂ ਇਹਨਾਂ ਚੋਂ ਇੱਕ ਦੋਸਤ ਦੀ ਕਿਸੇ ਕੁੜੀ ਦੇ ਨਾਲ ਦੋਸਤੀ ਪੈ ਜਾਂਦੀ ਹੈ। ਇੱਥੋਂ ਹੀ ਅਸਲੀ ਕਹਾਣੀ ਦੀ ਸ਼ੁਰੂਆਤ ਹੁੰਦੀ। ਆਪਣੇ ਨਾਲ ਪੜ੍ਹਦੀ ਇਸ ਦੋਸਤ ਕੁੜੀ ਦੇ ਨਾਲ ਸਭ ਤੋਂ ਪਹਿਲਾਂ ਇਹਨਾਂ ਵੱਲੋਂ ਬਲਾਤਕਾਰ ਕੀਤਾ ਜਾਂਦਾ ਹੈ, ਜਿੱਥੇ ਅੱਗੇ ਫਿਰ ਇਹਨਾਂ ਦੀ ਇੱਕ ਪੂਰੀ ਚੇਨ ਬਣਦੀ ਹੈ। ਸੈਂਕੜੇ ਕੁੜੀਆਂ ਫਿਰ ਇਹਨਾਂ ਦੀ ਹਵਸ ਦਾ ਸ਼ਿਕਾਰ ਹੁੰਦੀਆਂ, ਉਹਨਾਂ ਦੀਆਂ ਵੀਡੀਓ ਬਣਦੀਆਂ, ਬਲੈਕਮੇਲਿੰਗ ਸ਼ੁਰੂ ਹੁੰਦੀ ਤੇ ਵੀਡੀਓ ਲੀਕ ਵੀ ਹੁੰਦੀਆਂ। ਹੁੰਦਾ ਕੀ ਹੈ ਕਿ ਇਹਨਾਂ ਚਾਰਾਂ ਦੋਸਤਾਂ ਚੋਂ ਇੱਕ ਦੀ ਜਿਹੜੀ ਕੁੜੀ ਸਹੇਲੀ ਬਣੀ ਹੁੰਦੀ, ਉਸ ਕੁੜੀ ਨੂੰ ਇਹਨਾਂ ਵੱਲੋਂ ਕਾਲਜ ਚੋਂ ਆਪਣੀ ਕਾਰ ਵਿੱਚ ਬਿਠਾਇਆ ਜਾਂਦਾ ਤੇ ਫਿਰ ਚਲਦੀ ਕਾਰ ਦੇ ਵਿੱਚ ਹੀ ਦੋ ਜਾਣਿਆਂ ਵੱਲੋਂ ਉਸ ਕੁੜੀ ਨਾਲ ਜ਼ਬਰ ਜਨਾਹ ਕੀਤਾ ਜਾਂਦਾ ਹੈ। ਉਸ ਨੂੰ ਪਿਸਤੌਲ ਦੀ ਨੋਕ ਤੇ ਧਮਕਾਇਆ ਜਾਂਦਾ। ਨਾਲ ਹੀ ਇਹਨਾਂ ਮੁੰਡਿਆਂ ਵੱਲੋਂ ਉਸ ਕੁੜੀ ਦੀ ਇਤਰਾਜ਼ਯੋਗ ਹਾਲਤ ਵਿੱਚ ਵੀਡੀਓ ਵੀ ਬਣਾਈ ਜਾਂਦੀ। ਇੱਥੋਂ ਬਲੈਕਮੇਲਿੰਗ ਦਾ ਇੱਕ ਗੰਦਾ ਖੇਲ ਸ਼ੁਰੂ ਹੁੰਦਾ ਹੈ। ਕੁੜੀ ਨੂੰ ਉਸੇ ਦੀ ਵੀਡੀਓ ਦਿਖਾ ਕੇ ਧਮਕਾਇਆ ਜਾਂਦਾ ਹੈ ਕਿ ਕੱਲ੍ਹ ਨੂੰ ਤੂੰ ਆਪਣੀ ਇੱਕ ਹੋਰ ਸਹੇਲੀ ਨੂੰ ਨਾਲ ਲੈ ਕੇ ਆਵੀਂ, ਨਹੀਂ ਤਾਂ ਅਸੀਂ ਤੇਰੀ ਆਹ ਵੀਡੀਓ ਲੀਕ ਕਰ ਦਿਆਂਗੇ। ਹਾਲਾਂਕਿ ਉਸ ਵਕਤ ਦੋ ਹਜ਼ਾਰ ਬਾਰਾਂ ਦੇ ਵਿੱਚ ਸੋਸ਼ਲ ਮੀਡੀਆ ਦਾ ਪੰਜਾਬ ਦੇ ਵਿੱਚ ਅਜੇ ਨਵਾਂ-ਨਵਾਂ ਦੌਰ ਸ਼ੁਰੂ ਹੋਇਆ ਸੀ। ਕੁੜੀ ਡਰਦੀ ਮਾਰੀ ਸਹਿਮ ਜਾਂਦੀ, ਪਰ ਜੇ ਕਿਤੇ ਉਹ ਇਸ ਕਾਂਡ ਬਾਰੇ ਕਿਸੇ ਨੂੰ ਦੱਸ ਦਿੰਦੀ ਤਾਂ ਇਹ ਗੰਦੀ ਖੇਡ ਸ਼ੁਰੂ ਨਹੀਂ ਸੀ ਹੋਣੀ। ਪਰ ਪੀੜਤ ਕੁੜੀ ਛੋਟੀ ਉਮਰ ਹੋਣ ਕਰਕੇ ਆਪਣੀ ਬਦਨਾਮੀ ਦੇ ਡਰੋਂ ਉਹਨਾਂ ਦੀ ਗੱਲ ਮੰਨਣ ਲਈ ਰਾਜ਼ੀ ਹੋ ਜਾਂਦੀ ਹੈ। ਅਗਲੇ ਹੀ ਦਿਨ ਇਹ ਕੁੜੀ ਆਪਣੇ ਨਾਲ ਪੜ੍ਹਦੀ ਇੱਕ ਆਪਣੀ ਸਹੇਲੀ ਨੂੰ ਲੈ ਕੇ ਆਉਂਦੀ ਤੇ ਇਹਨਾਂ ਚਾਰਾਂ ਮੁੰਡਿਆਂ ਵੱਲੋਂ ਉਸ ਦੇ ਸਾਹਮਣੇ ਹੀ ਉਸ ਸਹੇਲੀ ਦੇ ਨਾਲ ਵੀ ਜ਼ਬਰ ਜਨਾਹ ਕੀਤਾ ਜਾਂਦਾ ਤੇ ਉਹਦੀ ਵੀ ਵੀਡੀਓ ਬਣਾ ਕੇ ਅਗਾਂਹ ਉਸ ਨੂੰ ਵੀ ਪਿਸਤੌਲ ਦੀ ਨੋਕ ਤੇ ਧਮਕਾਇਆ ਜਾਂਦਾ ਹੈ ਕਿ ਹੁਣ ਤੂੰ ਗਾਂਹ ਇੱਕ ਹੋਰ ਨਵੀਂ ਕੁੜੀ ਲੈ ਕੇ ਆਵੀਂ। ਜਦੋਂ ਇਸ ਬਲੈਕਮੇਲਿੰਗ ਦੇ ਨਾਲ ਨਿੱਤ ਨਵੀਂ ਕੁੜੀ ਉਹਨਾਂ ਕੋਲ ਪਹੁੰਚਦੀ ਤਾਂ ਇਹ ਮੁੰਡੇ ਆਪਣੀ ਇਨੋਵਾ ਕਾਰ ਵਿੱਚ ਪਿਛਲੇ ਪਾਸੇ ਇੱਕ ਸਿਸਟਮ ਹੀ ਐਸਾ ਬਣਾ ਲੈਂਦੇ ਕਿ ਚਲਦੀ ਕਾਰ ਵਿੱਚ ਹੀ ਉਹ ਕੁੜੀਆਂ ਨਾਲ ਜ਼ਬਰ ਜਨਾਹ ਕਰਦੇ ਰਹਿੰਦੇ ਸਨ। ਜਿਹੜੀ ਵੀ ਨਵੀਂ ਕੁੜੀ ਆਉਂਦੀ, ਉਸੇ ਦੀ ਵੀਡੀਓ ਬਣਾ ਕੇ ਉਸ ਤੋਂ ਅਗਾਂਹ ਅੱਗੇ ਨਵੀਂ ਕੁੜੀ ਨੂੰ ਅਗਲੇ ਦਿਨ ਲਿਆਉਣ ਵਾਸਤੇ ਕਿਹਾ ਜਾਂਦਾ। ਇਹ ਚਾਰੇ ਦਰਿੰਦੇ ਪਹਿਲੀ ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਅਗਾਂਹ ਅੱਗੇ ਦੂਜੀ ਕੁੜੀ ਨੂੰ ਆਪਣਾ ਸ਼ਿਕਾਰ ਬਣਾ ਲੈਂਦੇ। ਪਹਿਲੇ ਪਹਿਲੇ ਜਿੰਨੀਆਂ ਵੀ ਕੁੜੀਆਂ ਸਨ, ਇਹ ਸਾਰੀਆਂ ਕਾਲਜ ਵਿੱਚ ਪੜ੍ਹਦੀਆਂ ਹੁੰਦੀਆਂ ਸਨ, ਪਰ ਫਿਰ ਹੌਲੀ-ਹੌਲੀ ਇਹਨਾਂ ਮੁੰਡਿਆਂ ਦੇ ਦਿਮਾਗ ਤੇ ਹਵਸ ਇੰਨੀ ਜ਼ਿਆਦਾ ਹਾਵੀ ਹੋ ਗਈ ਕਿ ਕਾਲਜ ਦੀਆਂ ਕੁੜੀਆਂ ਤੋਂ ਇਲਾਵਾ ਹੋਰ ਰਾਹ ਵਿੱਚ ਚੱਲਣ ਵਾਲੀਆਂ ਵੱਡੀ ਉਮਰ ਦੀਆਂ ਔਰਤਾਂ ਨੂੰ ਵੀ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ। ਇਹਨਾਂ ਮੁੰਡਿਆਂ ਦੀ ਹਵਸ ਦਾ ਸ਼ਿਕਾਰ ਜ਼ਿਆਦਾਤਰ ਸੰਗਰੂਰ ਜ਼ਿਲ੍ਹਾ, ਪਟਿਆਲਾ ਜ਼ਿਲ੍ਹਾ ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣੇ ਦੇ ਕਈ ਪਿੰਡਾਂ ਦੀਆਂ ਕੁੜੀਆਂ ਬਣੀਆਂ। ਇੱਥੋਂ ਤੱਕ ਕਿ ਇਹਨਾਂ ਚਾਰਾਂ ਵੱਲੋਂ ਪਟਿਆਲੇ ਜ਼ਿਲ੍ਹੇ 'ਚ ਹੀ ਇੱਕ ਵੱਡੀ ਉਮਰ ਦੀ ਔਰਤ ਨੂੰ ਲਿਫਟ ਦੇਣ ਦੇ ਬਹਾਨੇ ਆਪਣੀ ਗੱਡੀ ਵਿੱਚ ਬਿਠਾਇਆ ਜਾਂਦਾ ਹੈ। ਇਸ ਔਰਤ ਦੇ ਨਾਲ ਇੱਕ ਛੋਟਾ ਜਿਹਾ ਬੱਚਾ ਵੀ ਹੁੰਦਾ ਤੇ ਇਹਨਾਂ ਮੁੰਡਿਆਂ ਵੱਲੋਂ ਬੱਚੇ ਦੇ ਸਾਹਮਣੇ ਹੀ ਚਲਦੀ ਕਾਰ ਵਿੱਚ ਉਸ ਔਰਤ ਨਾਲ ਜ਼ਬਰ ਜਨਾਹ ਕੀਤਾ ਜਾਂਦਾ ਹੈ। ਪਿਸਤੌਲ ਦੀ ਨੋਕ ਤੇ ਉਸ ਨੂੰ ਵੀ ਡਰਾਇਆ ਧਮਕਾਇਆ ਜਾਂਦਾ। ਉਹਦੀ ਵੀ ਵੀਡੀਓ ਬਣਾਈ ਗਈ ਕਿ ਉਸ ਨੂੰ ਬਲੈਕਮੇਲ ਕਰਕੇ ਅੱਗੇ ਹੋਰ ਔਰਤਾਂ ਦੀ ਮੰਗ ਕੀਤੀ ਜਾ ਸਕੇ। ਇਹ ਪੂਰੀ ਗੰਦੀ ਖੇਡ ਇਹਨਾਂ ਚਾਰਾਂ ਦੋਸਤਾਂ ਵੱਲੋਂ ਕਰੀਬ ਦੋ ਸਾਲਾਂ ਤੱਕ ਖੇਡੀ ਜਾਂਦੀ ਹੈ। ਇਸ ਦੌਰਾਨ ਤਾਂ ਕਈ ਵਾਰ ਰੋਜ਼ ਵਾਂਗ ਹੀ ਉਹ ਨਿੱਤ ਨਵਾਂ ਸ਼ਿਕਾਰ ਕਰਦੇ ਸਨ।
ਹੁਣ ਜੇਕਰ ਗੱਲ ਕਰੀਏ ਕਿ ਇਹ ਬੰਦੇ ਫੜੇ ਕਿਵੇਂ ਗਏ ਤੇ ਕਿਵੇਂ ਇਹਨਾਂ ਦਾ ਐਡਾ ਵੱਡਾ ਸੈਕਸ ਰੈਕਟ ਲੋਕਾਂ ਦੇ ਸਾਹਮਣੇ ਆਉਂਦਾ, ਤਾਂ ਹੁੰਦਾ ਕੀ ਹੈ ਕਿ ਇਹ ਚਾਰੇ ਮੁੰਡੇ ਜੋ ਨਸ਼ੇ ਦੇ ਪੱਕੇ ਆਦੀ ਹੋ ਚੁੱਕੇ ਸਨ, ਇਹਨਾਂ ਚੋਂ ਇੱਕ ਮੁੰਡੇ ਕੋਲ ਸਾਰੀਆਂ ਇਹ ਵੀਡੀਓ ਐਮਐਮਐਸ ਹੁੰਦੇ ਸਨ ਜੋ ਇਹਨਾਂ ਨੂੰ ਸਾਂਭ ਕੇ ਰੱਖਦਾ ਸੀ। ਮੋਬਾਈਲ ਫੋਨ ਤੋਂ ਵੀਡੀਓ ਬਣਾ ਕੇ ਇਹ ਬੰਦਾ ਆਪਣੇ ਕੰਪਿਊਟਰ ਵਿੱਚ ਸੇਵ ਕਰ ਲੈਂਦਾ। ਸਾਰੀਆਂ ਵੀਡੀਓ ਨੂੰ ਸਾਂਭਣ ਵਾਲਾ ਇਹ ਮੁੰਡਾ ਕਾਲਜ ਵਿੱਚ ਬੈਠਾ ਨਸ਼ੇ ਦੀ ਲੋਰ ਵਿੱਚ ਹੀ ਇੱਕ ਕੁੜੀ ਦੀ ਵੀਡੀਓ ਆਪਣੇ ਕਾਲਜ ਦੇ ਕੁਝ ਹੋਰ ਦੋਸਤਾਂ ਮਿੱਤਰਾਂ ਨੂੰ ਦਿਖਾਉਂਦਾ ਹੈ ਆਪਣੀ ਟੌਰ ਬਣਾਉਣ ਲਈ ਕਿ ਦੇਖੋ ਆਹ ਆਪਣੇ ਕਾਲਜ ਦੀ ਕੁੜੀ ਮੇਰੇ ਨਾਲ ਸੈੱਟ ਹੋਈ ਹੈ ਤੇ ਆਹ ਦੇਖੋ ਇਹਦੀਆਂ ਵੀਡੀਓ। ਨਸ਼ੇ ਦੇ ਲੋਰ ਵਿੱਚ ਜਦੋਂ ਉਹ ਕੁੜੀ ਦੀਆਂ ਵੀਡੀਓ ਦਿਖਾਉਂਦਾ ਤਾਂ ਦੋਸਤਾਂ ਮਿੱਤਰਾਂ ਵਿੱਚ ਉਸ ਕੁੜੀ ਦੇ ਪਿੰਡ ਦੇ ਇੱਕ ਦੋ ਮੁੰਡੇ ਉੱਥੇ ਖੜ੍ਹੇ ਹੁੰਦੇ। ਇਹ ਮੁੰਡੇ ਉਹ ਸਾਰੀਆਂ ਵੀਡੀਓ ਨਸ਼ੇ ਦੀ ਲੋਰ ਵਿੱਚ ਬੈਠੇ ਉਸ ਮੁੰਡੇ ਦੇ ਫੋਨ 'ਚੋਂ ਆਪਣੇ ਫੋਨ ਵਿੱਚ ਟਰਾਂਸਫਰ ਕਰ ਲੈਂਦੇ। ਇਹ ਵੀਡੀਓ ਆਪਣੇ ਪਿੰਡ ਜਾ ਕੇ ਕੁੜੀ ਦੇ ਪਰਿਵਾਰ ਨੂੰ ਦਿਖਾਉਂਦੇ ਹਨ ਕਿ ਆਹ ਦੇਖੋ ਤੁਹਾਡੀ ਕੁੜੀ ਕੀ ਕਰ ਰਹੀ ਹੈ। ਕੁੜੀ ਦੇ ਘਰ ਦੇ ਕੁੜੀ ਨੂੰ ਮਾਰਦੇ ਕੁੱਟਦੇ ਤੇ ਉਸ ਨੂੰ ਪੜ੍ਹਨੋਂ ਹਟਾ ਲੈਂਦੇ। ਪਰ ਜੋ ਉਹ ਕਾਲਜ ਦੇ ਦੋ ਮੁੰਡੇ ਹੁੰਦੇ ਜਿਨ੍ਹਾਂ ਨੇ ਹੋਰ ਵੀ ਕਈ ਕੁੜੀਆਂ ਦੀਆਂ ਵੀਡੀਓ ਉਸ ਦੋਸ਼ੀ ਮੁੰਡੇ ਦੇ ਫੋਨ ਵਿੱਚੋਂ ਆਪਣੇ ਫੋਨ ਵਿੱਚ ਟਰਾਂਸਫਰ ਕੀਤੀਆਂ ਸਨ, ਉਹਨਾਂ ਬਾਕੀ ਦੀਆਂ ਵੀਡੀਓ ਨੂੰ ਆਪਣੇ ਫੋਨ ਵਿੱਚੋਂ ਲੀਕ ਕਰ ਦਿੰਦੇ ਹਨ। ਇੱਕ ਹਿਸਾਬ ਨਾਲ ਉਹਨਾਂ ਨੂੰ ਇਸ ਦੋਸ਼ੀ ਦੇ ਨਾਲ ਹੁਣ ਈਰਖਾ ਸ਼ੁਰੂ ਹੋ ਜਾਂਦੀ ਹੈ ਕਿ ਅਸੀਂ ਇਸ ਦੀਆਂ ਕੁੜੀਆਂ ਨਾਲ ਵੀਡੀਓ ਲੀਕ ਕਰ ਦਿੰਦੇ ਹਾਂ ਤਾਂ ਜੋ ਇਹਦੀ ਚਾਰੇ ਪਾਸੇ ਬਦਨਾਮੀ ਹੋ ਜਾਵੇ ਤੇ ਲੋਕਾਂ ਨੂੰ ਪਤਾ ਲੱਗੇ ਕਿ ਇਹ ਕਿੰਨਾ ਗੰਦਾ ਬੰਦਾ ਹੈ। ਉਹਨਾਂ ਨੂੰ ਖਹਿਬਾਜ਼ੀ ਹੋ ਜਾਂਦੀ ਕਿ ਇਸ ਨੇ ਸਾਡੇ ਪਿੰਡ ਦੀ ਕੁੜੀ ਦੇ ਨਾਲ-ਨਾਲ ਹੋਰਨਾਂ ਕੁੜੀਆਂ ਨੂੰ ਵੀ ਇੱਦਾਂ ਕੀਤਾ ਹੈ ਤੇ ਹੁਣ ਇਹਨੂੰ ਕਿਸੇ ਤਰੀਕੇ ਫਸਾਇਆ ਜਾ ਸਕੇ। ਇੱਥੋਂ ਹੀ ਇਹ ਕੁਝ ਕੁ ਵੀਡੀਓ ਪਹਿਲੀ ਵਾਰ ਵਾਇਰਲ ਹੁੰਦੀਆਂ। ਪੂਰੇ ਸੋਸ਼ਲ ਮੀਡੀਆ ਤੇ ਉਦੋਂ ਤਰਥੱਲੀ ਮੱਚ ਜਾਂਦੀ ਹੈ। ਵਿਦੇਸ਼ਾਂ ਵਿੱਚ ਬੈਠੇ ਉਸ ਇਲਾਕੇ ਦੇ ਲੋਕ ਆਪਣੇ ਪਿੰਡਾਂ ਵਿੱਚ ਫੋਨ ਕਰਦੇ ਹਨ ਕਿ ਇਹਨਾਂ ਚਾਰਾਂ ਮੁੰਡਿਆਂ ਤੇ ਕਾਰਵਾਈ ਤੁਸੀਂ ਕਿਉਂ ਨਹੀਂ ਕਰਵਾ ਰਹੇ। ਇੱਥੋਂ ਤੱਕ ਕਿ ਇਸ ਪਿੰਡ ਦੇ ਲੋਕ ਸ਼ਰਮ ਦੇ ਮਾਰੇ ਬਾਹਰ ਜਾ ਕੇ ਆਪਣੇ ਪਿੰਡ ਦਾ ਨਾਮ ਤੱਕ ਨਹੀਂ ਦੱਸਦੇ ਹੁੰਦੇ ਸਨ, ਕਿਉਂਕਿ ਲੋਕ ਪੁੱਛਣ ਲੱਗ ਪੈਂਦੇ ਸਨ ਕਿ ਤੇਰੇ ਪਿੰਡ ਆਹ ਕਾਂਡ ਕਿਵੇਂ ਵਾਪਰਿਆ। ਜਦੋਂ ਇਹ ਚਾਲੀ ਦੇ ਕਰੀਬ ਐਮਐਮਐਸ ਸੰਗਰੂਰ ਅਤੇ ਪਟਿਆਲੇ ਜ਼ਿਲ੍ਹੇ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਵਾਇਰਲ ਹੁੰਦੇ ਹਨ ਤਾਂ ਚਾਰੇ ਪਾਸੇ ਹਾਹਾਕਾਰ ਮੱਚ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਜਦੋਂ ਪੁਲਿਸ ਵੱਲੋਂ ਇਹਨਾਂ ਚਾਰਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਉਹਨਾਂ ਦੇ ਕੰਪਿਊਟਰ ਵਿੱਚੋਂ ਢਾਈ ਸੌ ਤੋਂ ਵੱਧ ਇਤਰਾਜ਼ਯੋਗ ਵੀਡੀਓ ਮਿਲੀਆਂ ਸਨ, ਜੋ ਕਿ ਇਹਨਾਂ ਨੇ ਵੱਖ-ਵੱਖ ਕੁੜੀਆਂ ਦੇ ਨਾਲ ਜਬਰ ਜਨਾਹ ਕਰਕੇ ਬਣਾਈਆਂ ਗਈਆਂ ਸਨ। ਪਰ ਇੰਨੀ ਵੱਡੀ ਗਿਣਤੀ ਵਿੱਚ ਇਸ ਦਰਿੰਦਗੀ ਦਾ ਸ਼ਿਕਾਰ ਹੋਣ ਦੇ ਬਾਵਜੂਦ ਕੋਈ ਵੀ ਕੁੜੀ ਇਸ ਮਾਮਲੇ ਵਿੱਚ ਇਹਨਾਂ ਚਾਰਾਂ ਦੇ ਵਿਰੁੱਧ ਗਵਾਹੀ ਦੇਣ ਨਹੀਂ ਆਈ। ਸਿਰਫ ਇੱਕੋ ਔਰਤ ਵੱਲੋਂ ਇਹਨਾਂ ਖਿਲਾਫ ਗਵਾਹੀ ਦਿੱਤੀ ਗਈ ਸੀ। ਇਸ ਤੋਂ ਇਲਾਵਾ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀਆਂ, ਜਿਨ੍ਹਾਂ ਜਿਨ੍ਹਾਂ ਦੇ ਫੋਨ ਵਿੱਚ ਇਹ ਵੀਡੀਓ ਪਹਿਲੀ ਵਾਰ ਗਈਆਂ, ਉਹਨਾਂ ਸਾਰਿਆਂ ਨੂੰ ਵੀ ਪੁਲਿਸ ਦੀ ਕਾਰਵਾਈ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਉਸ ਵਕਤ ਸੋਸ਼ਲ ਮੀਡੀਆ ਅੱਜ ਵਾਂਗ ਜ਼ਿਆਦਾ ਐਕਟਿਵ ਨਹੀਂ ਸੀ ਹੁੰਦਾ, ਜਿਸ ਕਾਰਨ ਕਰੀਬ ਅੱਧੇ ਪੰਜਾਬ ਨੂੰ ਤਾਂ ਇਸ ਐਡੇ ਵੱਡੇ ਕਾਂਡ ਬਾਰੇ ਪਤਾ ਤੱਕ ਨਹੀਂ ਸੀ ਲੱਗਾ। ਵੀਡੀਓ ਵਾਇਰਲ ਹੋਣ ਦੇ ਨਾਲ-ਨਾਲ ਬਹੁਤ ਸਾਰੀਆਂ ਕੁੜੀਆਂ ਦੇ ਘਰ ਟੁੱਟੇ, ਉਹਨਾਂ ਦੇ ਤਲਾਕ ਹੋ ਗਏ, ਬਹੁਤ ਕੁੜੀਆਂ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਆਪਣੀ ਜ਼ਿੰਦਗੀ ਖਰਾਬ ਕਰ ਗਈਆਂ। ਅਦਾਲਤਾਂ ਦੇ ਹੁਕਮਾਂ ਤੇ ਹੀ ਵਾਇਰਲ ਹੋਈਆਂ ਇਹਨਾਂ ਸਾਰੀਆਂ ਵੀਡੀਓ ਨੂੰ ਫਿਰ ਬਾਅਦ ਵਿੱਚ ਸੋਸ਼ਲ ਮੀਡੀਆ ਸਾਈਟਾਂ ਤੋਂ ਡਿਲੀਟ ਕਰਵਾਇਆ ਗਿਆ ਸੀ। ਇਹਨਾਂ ਚਾਰਾਂ ਦੀ ਦਰਿੰਦਗੀ ਦਾ ਸ਼ਿਕਾਰ ਹੋਣ ਵਾਲਿਆਂ ਵਿੱਚ ਬਹੁਤ ਸਾਰੀਆਂ ਕੁੜੀਆਂ ਚੰਗੇ ਚੰਗੇ ਘਰਾਂ ਦੀਆਂ, ਵੱਡੇ ਵੱਡੇ ਅਫਸਰਾਂ ਤੱਕ ਦੀਆਂ ਬੇਟੀਆਂ ਸ਼ਾਮਲ ਸਨ, ਜਿਸ ਕਾਰਨ ਬਦਨਾਮੀ ਦੇ ਡਰੋਂ ਕੋਈ ਵੀ ਸਾਹਮਣੇ ਨਹੀਂ ਆਇਆ। ਇਸ ਕੇਸ ਨਾਲ ਸੰਬੰਧਿਤ ਕੁਝ ਲੋਕ ਅੱਜ ਵੀ ਜੇਲ੍ਹ ਦੇ ਵਿੱਚ ਬੰਦ ਹਨ। ਦੋਸਤੋ, ਅੱਜ ਦੀ ਇਹ ਕਹਾਣੀ ਬਿਲਕੁਲ ਸੱਚੀ ਘਟਨਾ ਤੇ ਆਧਾਰਿਤ ਹੈ, ਜੋ ਦੋ ਹਜ਼ਾਰ ਬਾਰਾਂ ਦੇ ਵਿੱਚ ਸੰਗਰੂਰ ਜ਼ਿਲ੍ਹੇ ਵਿੱਚ ਵਾਪਰੀ ਸੀ। ਇਸ ਘਟਨਾ ਨਾਲ ਸੰਬੰਧਿਤ ਸਾਰੀ ਜਾਣਕਾਰੀ ਤੁਹਾਨੂੰ ਇਸ ਕਿਤਾਬ, ਜਿਸ ਦਾ ਨਾਮ ਹੈ ਕਾਰ ਔਨ ਰੋਡ, ਇਹਦੇ ਵਿੱਚੋਂ ਤੁਹਾਨੂੰ ਹੋਰ ਵੀ ਡੂੰਘਾਈ ਦੇ ਨਾਲ ਜਾਣਕਾਰੀ ਮਿਲ ਜਾਵੇਗੀ ਕਿ ਕਿਵੇਂ ਕਿਵੇਂ ਇਹ ਚਾਰੇ ਮੁੰਡੇ ਕੀ ਕੁਝ ਉਹਨਾਂ ਕੁੜੀਆਂ ਨਾਲ ਕਰਦੇ ਰਹੇ, ਕੀ ਕੀ ਦਰਿੰਦਗੀ ਹੋਈ, ਕਿਵੇਂ ਪੁਲਿਸ ਕੇਸ ਬਣਿਆ, ਕਿਵੇਂ ਕਿਵੇਂ ਫਿਰ ਅਦਾਲਤਾਂ ਦੇ ਵਿੱਚ ਕਾਰਵਾਈਆਂ ਚੱਲੀਆਂ, ਕਿਵੇਂ ਦੋਸ਼ੀਆਂ ਵੱਲੋਂ ਕਰੋੜਾਂ ਰੁਪਈਆ ਆਪਣੇ ਬਚਾਅ ਵਾਸਤੇ ਪਾਣੀ ਵਾਂਗ ਵਹਾ ਦਿੱਤਾ ਗਿਆ, ਕਿਹੜੇ-ਕਿਹੜੇ ਵੱਡੇ ਲੀਡਰਾਂ, ਪੱਤਰਕਾਰਾਂ, ਪੁਲਿਸ ਅਧਿਕਾਰੀਆਂ ਤੱਕ ਇਹ ਮਾਮਲਾ ਪੁੱਜਾ, ਅੱਜ ਇਹ ਚਾਰੇ ਦੋਸ਼ੀ ਕਿਸ ਹਾਲਾਤ ਵਿੱਚ ਹਨ, ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਕਿਤਾਬ ਕਾਰ ਔਨ ਰੋਡ ਵਿੱਚੋਂ ਬਰੀਕੀ ਨਾਲ ਸਮਝਣ ਨੂੰ ਮਿਲ ਜਾਵੇਗੀ ਤੇ ਵੀਡੀਓ ਵਿਚਲੀ ਜਾਣਕਾਰੀ ਵੀ ਇਸੇ ਕਿਤਾਬ ਵਿੱਚੋਂ ਲਈ ਗਈ ਹੈ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਸਾਲ ਦੋ ਹਜ਼ਾਰ ਬਾਰਾਂ ਵਿੱਚ ਵਾਪਰੇ ਸੰਗਰੂਰ ਦੇ ਸ਼ਰਮਨਾਕ ਸੈਕਸ ਰੈਕਟ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।